ਠੇਕੇਦਾਰੀ ਬੰਦ ਕਰੋ।
ਡੇਲੀ ਪਬਲਿਕ ਟਾਈਮ ਨਿਊਜ਼ ਦੇ ਨਾਲ STAR TV NEWS Amritsar. ਅੱਜ ਸਾਡੀ ਪ੍ਰੈਸ ਦੀ ਟੀਮ ਸਿਵਲ ਹਸਪਤਾਲ ਅੰਮ੍ਰਿਤਸਰ ਪਹੁੰਚੀ ਹੈ ਕਿ ਇੱਥੇ ਉਹ ਲੋਕ ਅੱਜ ਧਰਨੇ ਤੇ ਬੈਠੇ ਨੇ ਜਿਹੜੇ ਸਫਾਈ ਸੇਵਕ ਆ।
ਠੇਕੇਦਾਰੀ ਬੰਦ ਕਰੋ। ਠੇਕੇਦਾਰੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਠੇਕੇਦਾਰੀ
ਸਿਵਲ ਹਸਪੀਟਲ ਅੰਮ੍ਰਿਤਸਰ ਸਫਾਈ ਕਰਮਚਾਰੀਆਂ ਵੱਲੋਂ ਦੱਸਿਆ ਗਿਆ ਕਿ 3 ਮਹੀਨੇ ਤੋਂ ਕੋਈ ਤਨਖਾਹ ਨਹੀਂ ਮਿਲੀ। ਇਹ ਵੀ ਦੱਸਿਆ ਗਿਆ ਕਿ 5 ਲੱਖ ਦਾ ਬੀਤੇ ਦਿਨੀ ਚੈੱਕ ਮਿਲਿਆ ਔਰ ਉਹ ਵੀ ਬਾਉਂਸ ਹੋ ਗਿਆ। ਆਓ ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਕੀ ਹੈ।
ਅੱਜ ਕਿਹੜੀ ਗੱਲੋਂ ਜਿਹੜਾ ਧਰਨਾ ਰੋਸ ਲਗਾਇਆ ਗਿਆ?
ਮੇਰਾ ਨਾਮ ਸਰ ਮਨਜਿੰਦਰ ਸਿੰਘ ਆ। ਮੈਂ 15-16 ਸਾਲ ਤੋਂ ਇੱਥੇ ਪੁਰਾਣੇ ਸਮੇਂ ਤੋਂ ਕੰਮ ਕਰ ਰਿਹਾ ਹਾਂ ਤੇ ਠੇਕੇਦਾਰ ਸਿਸਟਮ ਤੇ ਸਰ ਕੰਮ ਕਰ ਰਹੇ ਹਾਂ ਤੇ ਸਰ 3 ਮਹੀਨੇ ਹੋ ਗਏ, ਸਾਡੀਆਂ ਤਨਖਾਹਾਂ ਨਹੀਂ ਮਿਲ ਰਹੀਆਂ। ਤੇ ਸਰ ਸਾਡੀ ਬੇਨਤੀ ਆ ਕਿ ਸਾਨੂੰ ਠੇਕੇਦਾਰੀ ਸਿਸਟਮ ਚੋਂ ਕੱਢ ਕੇ ਸਾਨੂੰ ਆਪਣੇ ਹਸਪੀਟਲ ਦੇ ਅੰਦਰ ਸਰਕਾਰੀ ਦਾਇਰੇ ਦੇ ਵਿੱਚ ਕੀਤਾ ਜਾਵੇ। ਤੇ ਸਰ ਠੇਕੇਦਾਰ ਜਿਹੜਾ ਵਾ ਆਪਣੀ ਮਨਮਰਜ਼ੀ ਨਾਲ ਤਨਖਾਹਾਂ ਪਾਉਣ ਡਿਆ ਵਾ ਤੇ ਅਸੀਂ ਬਹੁਤ ਸਾਡੇ ਹਾਲਾਤ ਮਾੜੇ ਆ। ਤੇ ਸਰ ਇਸ ਕਰਕੇ ਇੱਕ ਬੇਨਤੀ ਆ ਕਿ ਜੋ ਵੀ ਇਹ ਠੇਕੇਦਾਰੀ ਸਿਸਟਮ ਹੈ, ਇਹਨੂੰ ਬੰਦ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਵਾ ਇਹਨੂੰ ਪੂਰੀਆਂ ਕੀਤੀ ਜਾਵੇ। ਤੇ ਇੰਨੇ ਠੇਕੇਦਾਰ ਨੇ ਕਦੀ ਸਾਡਾ ਕੋਈ ਦੁੱਖ ਤਕਲੀਫ ਨਹੀਂ ਕੋਈ ਸਰ ਪੁੱਛਦੇ ਕਿ ਕੀ ਕੀ ਮੁਲਾਜ਼ਮਾਂ ਨਾਲ ਹੋ ਰਿਹਾ। ਸਰ 3-3 ਮਹੀਨੇ ਕੇ ਤੁਹਾਨੂੰ ਪਤਾ ਮਹੀਨਾ ਨਾ ਤਨਖਾਹ ਮਿਲੇ ਤੇ ਗੁਜ਼ਾਰਾ ਕਰਨਾ ਔਖਾ ਹੁੰਦਾ। ਸਰ ਸਾਡੇ 3 ਮਹੀਨੇ ਹੋ ਗਏ, ਅਸੀਂ ਕਿੱਦਾਂ ਆਪਣਾ ਗੁਜ਼ਾਰਾ ਕਿਰਾਇਆ ਭਾੜਾ ਲੈ ਕੇ ਆਉਂਦੇ ਆ। ਤੇ ਇਸ ਕਰਕੇ ਕਰੋਨਾ ਦੇ ਵਿੱਚ ਵੀ ਸਰ ਅਸੀਂ ਲੋਕੀ ਆਪਣੇ ਘਰਾਂ 'ਚ ਬੈਠੇ ਸੀ ਤੇ ਅਸੀਂ ਗੰਦਗੀ ਦੇ ਵਿੱਚ ਹੱਥ ਮਾਰਨ ਡੇ ਆ। ਸਰ ਅੱਜ ਵੀ ਕੋਈ ਵੀ ਡਸਟਬਿਨ ਅਸੀਂ ਸਿੱਧਾ ਹੱਥ ਮਾਰਦੇ, ਪਤਾ ਨਹੀਂ ਵਿੱਚ ਟੀਬੀ ਵਾਲਾ, ਕਾਲੇ ਪੀਲੇ ਵਾਲਾ ਕਿਹੜਾ ਮਰੀਜ਼ ਆ। ਅਸੀਂ ਸਰ ਆਪਣੀ ਜਾਨ ਜੋਖਮ ਦੇ ਵਿੱਚ ਅਸੀਂ ਜਨਤਾ ਦੀ ਸੇਵਾ ਨਿਭਾ ਰਹੇ ਹਾਂ। ਅਸੀਂ ਆਪਣੇ ਤਨੋਂ ਮਨੋਂ ਸਰ ਇੱਥੇ ਸਰਕਾਰੀ ਟੀਮਾਂ ਵੀ ਸੈਂਟਰ ਤੋਂ ਗੌਰਮੈਂਟ ਤੋਂ ਹੋ ਕੇ ਜਾਂਦੀਆਂ ਵਾ, ਇਹਨਾਂ ਨੂੰ 50-50 ਲੱਖ ਦੇ ਇਨਾਮ ਵੀ ਸਫਾਈ ਸੇਵਕਾਂ 'ਚ ਜਿੱਤ ਕੇ ਦਿੱਤੇ ਆ, ਤਾਂ ਵੀ ਸਰ ਸਾਡੀਆਂ ਤਨਖਾਹਾਂ ਨਹੀਂ ਇੱਕ ਇਹਨਾਂ ਕੋਲ ਟਾਈਮ ਨਾਲ ਪੈਣੀਆਂ। ਸਰ ਆਈ ਵਾਰੀ ਸਾਡਾ ਇਹੋ ਹਾਲ ਹੁੰਦਾ, 20-20, 25-25 ਤਰੀਕ ਲੰਘ ਜਾਂਦੀ, ਕਦੀ ਵੀ ਸਰ ਸਾਡੀ ਰੂਟੀਨ ਨਾਲ ਤਨਖਾਹ ਨਹੀਂ ਪਈ ਠੇਕੇਦਾਰੀ ਸਿਸਟਮ ਦੇ ਵਿੱਚ। ਤੇ ਸਾਡੀ ਸਰਕਾਰ ਅੱਗੇ ਇਹੋ ਮੰਗ ਆ ਵੀ ਠੇਕੇਦਾਰੀ ਜਿਹੜਾ ਸਿਸਟਮ ਆ ਬੰਦ ਕੀਤਾ ਜਾਵੇ। ਸਰ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਦੇ ਕੇ ਅਫਸਰਾਂ ਨਾਲ ਵੀ ਇਹਨਾਂ ਦੀਆਂ ਟੀਮਾਂ ਆਉਂਦੀਆਂ ਭੁਗਤਾਉਂਦੇ, ਇੰਨੀ ਇੰਨੀ ਸਫਾਈ ਕਰਦੇ। ਸਰ ਕੋਈ ਵੀ ਪੇਸ਼ੈਂਟ ਅੰਦਰ ਮਰੀਜ਼ ਨੂੰ ਜਾ ਕੇ ਪੁੱਛ ਲਓ ਕਿ ਇੱਥੇ ਸਫਾਈ ਹੈ ਕਿ ਨਹੀਂ ਹੈ। ਇੰਨਾ ਹੀ ਆਪਣੇ ਤਨੋਂ ਮਨੋਂ ਰੀਝ ਨਾਲ ਕੰਮ ਕਰਦੇ ਆ।
ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਤਨਖਾਹਾਂ ਨਹੀਂ ਮਿਲਦੀਆਂ, ਲੇਕਿਨ ਪਤਾ ਲੱਗਾ ਕਿ ਪਿਛਲੀ ਵਾਰ ਤੁਹਾਨੂੰ 5 ਲੱਖ ਦਾ ਚੈੱਕ ਮਿਲਿਆ ਗਿਆ।
ਸਰ ਸਾਡਾ ਹੱਕ ਨਹੀਂ ਪੂਰਾ। ਸਰ ਉਹ 5 ਲੱਖ ਦਾ ਚੈੱਕ ਇਦਾਂ ਮਿਲਿਆ ਗਿਆ ਵੀ ਪਹਿਲੋਂ ਪਹਿਲੋਂ ਅੱਧਾ ਦਿੱਤਾ ਸਰ ਇਹਨਾਂ ਨੇ ਤੇ ਉਹ ਲਾਇਆ, ਤੇ ਹੁਣ ਜਿਹੜਾ ਚੈੱਕ ਦਿੱਤਾ ਫਰੋਡ ਲੱਗਾ। ਹੁਣ ਜਿਹੜਾ ਇੱਕ ਚੈੱਕ ਲਾਇਆ ਉਹ ਸਰ ਵਿੱਚੋਂ ਪੈਸੇ ਨਹੀਂ ਨਿਕਲੇ ਤੇ ਸਰ ਉਹ ਹੋ ਗਿਆ।
ਬਾਉਂਸ ਹੋ ਗਿਆ।
ਠੇਕੇਦਾਰ ਕਿੱਥੋਂ ਦਾ ਤੇ ਕੌਣ ਹੈਗਾ?
ਠੇਕੇਦਾਰ ਫਿਰੋਜ਼ਪੁਰ ਤੋਂ ਸਰ, ਰਾਜਵੀਰ ਸਿੰਘ ਸਰ।
ਤੇ ਇੱਥੇ ਆਉਂਦਾ ਤੁਹਾਡੇ ਕੋਲ ਦੁੱਖ ਤਕਲੀਫ ਚ ਕਿ ਨਹੀਂ ਆਉਂਦਾ?
ਨਹੀਂ ਸਰ, ਨਹੀਂ ਸਰ ਹੁੰਦਾ।
ਤੇ ਜੇ ਤੁਹਾਡਾ ਆਂਦੇ 3 ਮਹੀਨੇ ਤੋਂ ਲਗਾਤਾਰ ਜਾਂ ਪਿੱਛੇ ਵੀ ਨਹੀਂ ਤੁਹਾਡਾ ਫਰਾਡ ਕੀਤਾ ਗਿਆ, ਉਹ ਜਿਹੜਾ ਚੈੱਕ ਬਾਉਂਸ ਹੋਇਆ, ਉਹਦੇ ਬਾਰੇ ਤੁਸੀਂ ਆਪਣਾ ਕੋਈ ਕੋਰਟ ਦੇ ਵਿੱਚ ਜਾਂ ਉਹਨਾਂ ਨੂੰ ਕੀਤਾ ਨੋਟਿਸ ਭੇਜਿਆ ਵੀ ਇਹ ਤੇਰਾ ਚੈੱਕ ਬਾਉਂਸ ਹੋਇਆ?
ਨਹੀਂ ਸਰ, ਸਾਨੂੰ ਇੰਨਾ ਕਿੱਥੋਂ ਦੱਸਦੇ ਸਰ, ਸਾਨੂੰ ਇੱਥੋਂ ਤੱਕ ਕਿੱਥੇ ਜਾਣ ਦਿੰਦੇ ਇਹ ਕੋਈ ਰੋਕਣ ਸਰ ਵੀ ਇਹ ਸਾਨੂੰ ਹੁਣ ਚੈੱਕ ਕਹਿ ਦਿੰਦੇ ਆ ਵੀ ਬਾਉਂਸ ਹੋ ਗਿਆ, ਉਦਾਂ ਹੀ ਪਿਆ ਵਾ ਸਾਰੇ ਤੁਹਾਨੂੰ ਚੈੱਕ।
ਹਾਂਜੀ, ਕੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋ ਸਾਡੇ ਅੱਗੇ ਇਹੋ ਬੇਨਤੀ ਹੈ, ਅਸੀਂ ਇਹ ਮੰਗ ਕਰਦੇ ਹਾਂ ਕਿ ਅਸੀਂ 15 16 ਸਾਲ ਤੋਂ, 17 ਸਾਲ ਤੋਂ, ਕੋਈ ਸਾਡੇ ਆ ਵੱਡੇ 20 ਸਾਲਾਂ ਤੋਂ ਵੀ ਲੱਗੇ ਇੱਥੇ। ਪ੍ਰਸ਼ਾਸਨ ਅੱਗੇ ਸਰ ਸਾਡੀ ਇਹੋ ਬੇਨਤੀ ਆ ਕਿ ਸਾਨੂੰ ਆ ਠੇਕੇਦਾਰੀ ਸਿਸਟਮ ਚੋਂ ਕੱਢ ਕੇ ਆਪਣੇ ਸਰਕਾਰੀ ਦਾਇਰੇ ਵਿੱਚ, ਹਸਪੀਟਲ ਦੇ ਦਾਇਰੇ ਵਿੱਚ ਕੀਤਾ ਜਾਵੇ। ਸਰ, ਜਿਨ੍ਹਾਂ ਦੀਆਂ 2.5 2.5 3-3 ਲੱਖ ਤਨਖਾਹਾਂ, ਉਹਨਾਂ ਦੀਆਂ ਟਾਈਮ ਨਾਲ ਪਈ ਜਾ ਰਹੀਆਂ ਵਾ। ਸਾਡੀ ਇੱਕ ਗਰੀਬ ਸਾਰੇ ਸਫਾਈ ਸੇਵਕ ਕਰਨ ਵਾਲੇ ਬੰਦੇ, ਸਾਡੀਆਂ ਹੀ ਇੱਥੇ ਸਾਰਾ ਇਹਨਾਂ ਨੂੰ ਸਾਫ਼ ਜਗ੍ਹਾ ਤੇ ਭੰਨੇ ਕਰਕੇ ਤੇ ਸਰ ਸਾਡੀਆਂ ਇੱਕ 12 12 13 13 ਹਜ਼ਾਰ, 10 10 ਹਜ਼ਾਰ ਤਨਖਾਹਾਂ, ਉਹ ਨਹੀਂ ਇੱਕ ਟਾਈਮ ਨਾਲ ਪੈਣ ਡੀਆਂ। ਕੀ ਗੱਲ ਸਾਰੇ ਸਾਡੇ ਦੇਸ਼ ਦੇ ਵਿੱਚ ਕਿਉਂ ਹੀ ਇੱਦਾਂ ਸਾਡੇ ਨਾਲ ਕੀਤਾ ਜਾਂਦਾ ਹੈ? ਅਸੀਂ ਸਫਾਈ ਸੇਵਕ ਇਸ ਕਰਕੇ ਆ ਵੀ ਅਸੀਂ ਅਨਪੜ੍ਹਤਾ ਨੌਕਰੀ ਕਰ ਰਹੇ ਹਾਂ, ਅਸੀਂ ਸਫਾਈ ਸੇਵਕ ਹਾਂ, ਤਦ ਕਰਕੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ ਵੀ ਸਾਡੀ ਅਨਪੜ੍ਹਤਾ ਦੀ ਨੌਕਰੀ ਆ। ਜਿੰਨਾ ਅਫਸਰਾਂ ਕੋਲ ਡਿਗਰੀਆਂ ਵਾ, ਹੈ ਵੱਡੇ ਵੱਡੇ ਅਹੁਦੇ ਆ, ਉਹਨਾਂ ਦੀਆਂ ਤਨਖਾਹਾਂ ਟਾਈਮ ਨਾਲ ਪੈ ਜਾਂਦੀਆਂ। ਅਸੀਂ ਇੱਕ ਗਰੀਬ ਅਧਿਕਾਰੀ, ਅਸੀਂ ਸਫਾਈ ਸੇਵਕ ਹਾਂ, ਇਸ ਕਰਕੇ ਸਾਡੇ ਨਾਲ ਇਸ ਧੱਕੇਸ਼ਾਹੀ ਹੋਈ ਜਾ ਰਹੀ ਹੈ ਵੀ ਇਹ ਸਫਾਈ ਸੇਵਕ ਆ, ਤਦ ਕਰਕੇ ਇਹਨਾਂ ਨੂੰ ਭਾਵੇਂ ਜਦੋਂ ਮਰਜ਼ੀ ਤਨਖਾਹਾਂ ਦੇ ਦਿਓ। ਕੀ ਜਾਣੀ ਕਿ ਸਾਡੇ ਦੇਸ਼ ਵਿੱਚ ਇਹਨਾਂ ਦੇ ਵੀ ਇਹ ਅਫਸਰਾਂ ਦੇ ਅਹੁਦੇ ਨੂੰ ਉੱਤੇ ਮੰਨਿਆ ਜਾਂਦਾ ਵਾ ਵੀ ਜਿਹੜਾ ਅਫਸਰ ਹੈ ਉਹਨਾਂ ਦੀਆਂ ਤਨਖਾਹਾਂ ਪਹਿਲੋਂ ਪਾ ਦਿਓ ਜਾਂ ਥੱਲੇ ਗਰੀਬਾਂ ਨੂੰ ਨਾ ਵੇਖੋ। ਇਹ ਮੰਗਿਆ ਵੀ ਸਾਡੇ ਗਰੀਬਾਂ ਵੱਲ ਵੀ ਵੇਖੋ। ਅਸੀਂ ਆਪਣਾ ਘਰ ਬਾਹਰ ਛੱਡ ਕੇ ਅਸੀਂ ਇੱਥੇ 3-3 ਮਹੀਨੇ ਹੋ ਗਏ ਗੁਜ਼ਾਰੇ ਪਤਾ ਨਹੀਂ ਕਿੱਦਾਂ ਕਰਨੇ, ਸਫਾਈ ਕਰਨ ਦੇ ਇਹਨਾਂ ਨੂੰ ਸਾਫ਼ ਜਗ੍ਹਾ ਤੇ ਬਹਾਉਣ ਦੇ ਇਹਨਾਂ ਅਫਸਰਾਂ ਨੂੰ, ਜਿਨ੍ਹਾਂ ਨੂੰ ਪਹਿਲੋਂ ਮਹੀਨੇ ਬਾਅਦ ਕਢਾ 'ਚ ਤਨਖਾਹਾਂ ਪਵਾਈ ਜਾਂਦੇ ਜੇ, ਸਾਡੇ ਵੱਲ ਵੀ ਗਰੀਬਾਂ ਵੱਲ ਵੇਖੋ।
ਮੈਡਮ ਜੀ, ਕੀ ਨਾਮ ਤੁਹਾਡਾ ਤੇ ਤੇ ਅੱਜ ਕੀ ਮਸਲਾ ਜਿਹੜਾ ਧਰਨਾ ਲਾਇਆ?
ਆਪਾਂ ਪੈਦਲ ਆਂਦੇ। ਬਲਬੀਰ ਕੌਰ। ਅੱਜ ਸਾਡਾ 3 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਸਰ, ਜਿਹਦੇ ਕਾਰਨ ਆਪਾਂ ਧਰਨੇ 'ਤੇ ਬੈਠੇ ਆ। ਕਰੋਨਾ ਦੇ ਵਿੱਚ ਵੀ ਆਪਾਂ, ਕਰੋਨਾ ਹੋਇਆ ਤਾਂ ਵੀ ਸਾਨੂੰ ਛੁੱਟੀਆਂ ਨਹੀਂ ਮਿਲਦੀਆਂ, ਤਾਂ ਵੀ ਆਪਾਂ ਉਤਰਾ ਡਿਊਟੀਆਂ ਕਰਦੇ ਰਹੇ ਪੈਦਲ ਤੁਰ ਤੁਰ ਕੇ ਆ ਕੇ। ਰਾਹ ਦੇ ਵਿੱਚ ਚੈਕਿੰਗ ਵਾਲੇ ਵੀ ਸਾਨੂੰ ਰੋਕਦੇ ਸੀ, ਤਾਂ ਵੀ ਉਹਨਾਂ ਨੂੰ ਅਸੀਂ ਆਈ ਕੋ ਵਿਖਾਲ ਕੇ ਆਉਂਦੇ ਹੁੰਦੇ ਹਾਂ ਵੀ ਜਿਹੜੀ ਛੁੱਟੀ ਸਾਨੂੰ ਮਿਲੀ ਕਿ ਆਪਾਂ ਹਸਪੀਟਲ ਸਫਾਈ ਦਾ ਕੰਮ ਕਰਦੇ।
ਤੇ ਕਰੋਨਾ ਦੀ ਤਾਂ ਭੈਣ ਜੀ ਤੁਹਾਨੂੰ ਸਨਮਾਨਿਤ ਕੀਤਾ ਫਿਰ ਸਰਕਾਰ ਨੇ ਵੀ ਬਹੁਤ ਵਧੀਆ ਕੰਮ ਕਰਦੇ ਸੀ, ਹੁਣ ਕਿਆ ਤੁਹਾਡਾ ਵਿਰੋਧ ਤੱਕ ਤੁਹਾਡੀ ਅਣਦੇਖੀ ਕਿਉਂ ਕਰ ਰਹੇ ਹੈ?
ਸਾਡੇ ਵਾਸਤੇ ਸਰਕਾਰ ਨਹੀਂ ਨਾ ਹੈਗੀ। ਸਰਕਾਰ ਤਾਂ ਇੰਝ ਪਤਾ ਨਹੀਂ ਕਿਹੜੇ ਖੂਹ 'ਚ ਪੈ ਗਈ। ਭਗਵੰਤ ਮਾਨ ਵੀ ਕਹਿੰਦਾ ਸੀ ਵੋਟਾਂ ਪਾਓ, ਤੁਹਾਨੂੰ ਪੱਕਿਆਂ ਕਰਾਂਗੇ। ਹੁਣ ਭਗਵੰਤ ਮਾਨ ਨੇ ਵੀ ਅੱਖਾਂ ਮੀਟ ਲਈਆਂ ਵਾ। ਜਿਹੜੀ ਵੀ ਸਰਕਾਰ ਆਉਂਦੀ ਸਾਡੇ ਵਾਸਤੇ ਤੇ ਬਸ ਇੰਜ ਦੀ ਆਉਂਦੀ ਜੀ।
ਕੀ ਪ੍ਰਸ਼ਾਸਨ ਕੋ ਮੰਗ ਕਰਦੇ ਹੋ ਤੁਸੀਂ?
ਅਸੀਂ ਆਨੇ ਠੇਕੇਦਾਰੀ ਸਿਸਟਮ ਬੰਦ ਕਰੋ ਤੇ ਸਾਨੂੰ ਆਪਣੇ ਦਾਇਰੇ ਵਿੱਚ ਰੱਖੋ।
ਇਹਨਾਂ ਨੂੰ ਤਨਖਾਹ ਨਹੀਂ ਮਿਲਦੀ। ਫਿਰੋਜ਼ਪੁਰ ਦਾ ਠੇਕੇਦਾਰ ਹੈ ਜਿਹੜਾ ਸਿਸਟਮ, ਜਿਹੜਾ ਰਾਜਵੀਰ ਉਹਦਾ ਨਾਂ ਹੈ, ਔਰ ਉਹਨੇ ਇਹਨਾਂ ਨੂੰ 5 ਲੱਖ ਦਾ ਚੈੱਕ ਦਿੱਤਾ ਸੀ ਪਿਛਲੀ ਦਿਨ, ਉਹ ਵੀ ਜਿਹੜਾ ਫਰਾਡ ਹੋ ਚੁੱਕਾ, ਕਿਉਂਕਿ ਉਹ ਬੈਂਕਾਂ ਨੇ ਜਵਾਬ ਦਿੱਤਾ, ਉਹਦਾ ਕੈਸ਼ ਨਹੀਂ ਹੋ ਚੁੱਕਾ। ਕੀ ਕਾਰਨ ਹੈ ਕਿ ਸਰਕਾਰ ਵੱਲੋਂ ਨਾ ਉਹ ਨੇ ਮੁਲਾਜ਼ਮ ਬੈਠੇ ਨੇ ਜਿਨ੍ਹਾਂ ਕਰੋਨਾ ਦੇ ਵਿੱਚੋਂ ਕੋਈ ਮੂੰਹ ਨਹੀਂ ਕਰਦਾ, ਬਾਹਰ ਨਿਕਲਦਾ ਸੀ, ਕਰੋਨਾ ਹੋ ਜਾਣਾ ਤੇ ਲੋਕ ਡਰਦੇ ਸੀ, ਤੇ ਜਿਹੜੇ ਲੀਡਰ, ਵੱਡੇ ਵੱਡੇ ਨੇਤਾ, ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਅੰਦਰ ਵੜ ਕੇ ਬਹਿ ਗਏ ਵੀ ਸਾਨੂੰ ਕਰੋਨਾ ਨਾ ਚੰਬੜ ਜੇ, ਤਾਂ ਗਰੀਬਾਂ ਤੋਂ ਕਰੋਨਾ ਭੱਜਦੀ ਸੀ। ਇਹ ਉਹ ਲੋਕ ਹੈ ਜਿਨ੍ਹਾਂ ਨੇ ਕਰੋਨਾ ਨੂੰ ਭਜਾਤਾ ਔਰ ਇਹ ਜਿਹੜੇ ਲੋਕ ਇੱਥੋਂ ਦੇ ਜਿਹੜੇ ਅਫਸਰ ਬੈਠੇ ਸੀ ਏਸੀ ਰੂਮ 'ਚ, ਉਹਨਾਂ ਨੂੰ ਇਹਨਾਂ ਨੇ ਬਚਾਇਆ, ਪਰ ਉਹਨਾਂ ਦਾ ਸ਼੍ਰੇਅ ਹੋਇਆ ਕਿ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾ ਰਹੀਆਂ।
ਕਰੋਨਾ ਭਜਾਇਆ।
ਪਹਿਲਾਂ ਗੱਲ ਕਰਾਂਗੇ ਕੀ ਮਸਲਾ ਕੀ ਹੈ। ਹਾਂ ਬੇਟਾ, ਕੀ ਸ਼ੁਭ ਨਾਮ ਕੀ ਬੇਟਾ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਹਾਂ,
ਪਹਿਲੇ ਤੇ ਮੇਰੇ ਵੀਰਾਂ ਨੂੰ, ਮਿੱਤਰਾਂ ਨੂੰ ਨਮਸਕਾਰ ਜੀ। ਉਸ ਤੋਂ ਬਾਅਦ ਕੀ ਹੈ ਕਿ ਸਾਡੀ ਸੈਲਰੀ 3 ਮਹੀਨਿਆਂ ਤੋਂ ਨਹੀਂ ਪੈ ਰਹੀ, ਠੀਕ ਹੈ। ਅਸੀਂ ਸਵੀਪਰ ਦਾ ਕੰਮ ਕਰਦੇ ਹਾਂ ਸਿਵਲ ਹਸਪੀਟਲ ਅੰਮ੍ਰਿਤਸਰ ਜੀ।
ਤੇ ਬੇਟਾ ਕੀ ਮਸਲਾ ਕੀ ਆ ਗੱਲ ਜਿਹੜੀ ਇਹ ਮਸਲਾ ਜਿਹੜਾ ਰੌਲਾ ਪੈ ਰਿਹਾ ਤਨਖਾਹ ਦਾ ਕੀ ਮਸਲਾ?
ਮਸਲਾ ਸਰ ਸਾਨੂੰ ਇਹ ਜੇ ਕਿ ਸਰਕਾਰ ਸਾਡੇ ਕੋਲ ਇਹੀ ਬੋਲੀ ਜਾਂਦੀ ਹੈ ਕਿ ਸਾਡੇ ਕੋਲ ਕੈਸ਼ ਨਹੀਂ ਹੈਗਾ ਦੇਣ ਵਾਸਤੇ, ਸਾਡੇ ਕੋਲ ਕੈਸ਼ ਨਹੀਂ ਹੈਗਾ ਦੇਣ ਵਾਸਤੇ।
ਨਹੀਂ, ਉਹ ਬੇਟਾ ਸਰਕਾਰ ਕੋ ਜੇ ਤੇ ਸਰਕਾਰ ਦੇ ਮੁਲਾਜ਼ਮ ਆ, ਫਿਰ ਤਾਂ ਰਾਈਟ ਆ ਵੀ ਉਹਨਾਂ ਦਾ ਖਜ਼ਾਨਾ ਖਤਮ ਆ ਤੇ ਸਰਕਾਰ ਨਹੀਂ ਚਾਹ ਰਹੀ, ਕਿਉਂਕਿ ਖਜ਼ਾਨੇ 'ਚ ਚਲੋ ਮੁਸ਼ਕਲ ਆ ਰਹੀ ਆ। ਫਿਰ ਜੇ ਸਰਕਾਰੀ ਮੁਲਾਜ਼ਮ ਆ ਫਿਰ ਤਾਂ ਰਾਈਟ ਆ, ਫਿਰ ਭਾਵੇਂ 6 ਮਹੀਨੇ ਦੇ ਦਿਓ, ਸਾਲ ਦੇ ਦਿਓ, ਕੋਈ ਫਿਰ ਇਹਦਾ ਰਾਈਟ ਬਣਦਾ ਵੀ ਇਹ ਸਰਕਾਰ ਦੇ ਮੁਲਾਜ਼ਮ ਆ। ਤੇ ਜਦ ਠੇਕੇਦਾਰ ਸਿਸਟਮ ਆ ਤੇ ਫਿਰ ਠੇਕੇਦਾਰ ਦਾ ਰਾਈਟ ਬਣਦਾ ਜਿੱਥੋਂ ਮਰਜ਼ੀ ਇਹਨਾਂ ਦੀ ਤਨਖਾਹ ਦਿਓ।
ਠੇਕੇਦਾਰ ਸਾਨੂੰ ਇਹ ਕਹਿੰਦਾ ਕਿ ਸਾਨੂੰ ਚੈੱਕ ਲੈ ਦਿਓ ਤੇ ਸੈਲਰੀ ਪੈ ਜਾਊਗੀ।
ਨਹੀਂ ਬੇਟਾ, ਚੈੱਕ ਤੁਹਾਂ ਵੀ ਨਹੀਂ।
ਸਿਵਲ ਹਸਪਤਾਲ ਤੋਂ ਚੈੱਕ ਮਿਲਦਾ ਸਾਨੂੰ ਮੰਥਲੀ, ਹਰ ਮੰਥਲੀ ਮਿਲਦਾ ਵਾ, ਬਟ ਕੀ ਕਿ ਹੁਣ 4 ਮਹੀਨਿਆਂ ਤੋਂ ਸਾਨੂੰ ਚੈੱਕ ਨਹੀਂ ਮਿਲ ਰਿਹਾ ਤੇ ਠੇਕੇਦਾਰ ਅੱਗੋਂ ਇਹੀ ਜਵਾਬ ਉਹਦਾ ਕਿ
ਨਹੀਂ ਬੇਟਾ, ਬੇਟਾ ਇੱਕ ਮੇਰੀ ਗੱਲ, ਤੁਸੀਂ ਇੱਥੇ ਕੀ ਮਤਲਬ ਆਪਣਾ ਅਹੁਦਾ ਕੀ, ਪੋਸਟ ਕੀ ਹੈ ਆਪਣੀ
ਕੀ ਪੋਸਟ ਹੈ ਤੁਹਾਡੀ?
ਇਹ ਵੇਲੇ ਤੇ ਮੇਰੀ ਸੁਪਰਵਾਈਜ਼ਰ ਦੀ ਪੋਸਟ ਜੀ,
ਜਿਹੜੇ ਇਹਨਾਂ ਤੇ ਆਪਣਾ ਜੀ?
ਦੇਖਭਾਲ।
ਚਲੋ ਇੱਕ ਬੇਟਾ ਠੀਕ ਹੈ, ਤੁਸੀਂ ਆਪਣੀ ਸੱਚਾਈ ਆ, ਆਪਣੇ ਰਾਈਟ ਤੇ ਤੁਹਾਡਾ ਹੱਕ ਬਣਦਾ। ਚਲੋ ਇਹਨਾਂ ਸੁਪਰਵਾਈਜ਼ਿੰਗ ਕਰ ਰਹੇ, ਦੇਖ ਰਹੇ, ਸਿਵਲ ਹਸਪਤਾਲ ਬਹੁਤ ਵਧੀਆ ਕੰਮ ਕਰਦੇ, ਸ਼ਲਾਘਾਯੋਗ ਤੁਹਾਡਾ ਕੰਮ ਕਰ ਰਹੇ। ਪਰ ਜਿਹੜੀ ਇੱਕ ਪਤਾ ਕਿ ਨਿੱਕੇ ਨਿੱਕੇ ਬੱਚੇ ਇਹਨਾਂ ਦੇ ਛੱਡ ਕੇ ਪਰਿਵਾਰ ਨੂੰ ਆ ਕੇ ਇੱਥੇ ਕੰਮ ਕਰਦੇ, ਤੁਹਾਡੇ ਅੰਡਰ ਕਰ ਰਹੇ, ਸੋ ਇਹ ਇਹਨਾਂ ਦੇ ਸੁਪਰਵਾਈਜ਼ਰ ਬਤੌਰ ਦੇਖ ਰੇਖ ਹੇਠ ਕੰਮ ਕਰਦੇ ਆ, ਤੁਹਾਡੇ ਡਿਊਟੀ ਸਮੇਂ ਸਿਰ ਆਉਂਦੇ। ਪਰ ਇੱਕ ਜਿਹੜਾ ਠੇਕੇਦਾਰ ਆ ਉਹਨੂੰ ਕੀ ਸਰਕਾਰ ਤੋਂ ਆਪਣਾ ਪੇਮੈਂਟ ਜਿਹੜੀ ਅਦਾਇਗੀਆਂ ਲੈਣੀਆਂ ਕਿ ਇਹਨਾਂ ਦਾ ਹੱਕ ਮਾਰਨਾ ਕੀ ਉਹਦਾ ਵਾਜਬ ਹੈ?
ਨਹੀਂ ਚਲੋ ਇਹ ਤੇ ਨਹੀਂ ਚਾਹੀਦਾ ਕਿ ਹੱਕ ਕਿਸੇ ਦਾ ਮਾਰਨਾ, ਬਟ ਕੀ ਆ ਕਿ ਉਹਨਾਂ ਦਾ ਜਵਾਬ ਇਹੀ ਆ ਕਿ ਮੈਨੂੰ ਅੱਗੋਂ ਚੈੱਕ ਮਿਲੇਗਾ।
ਸਰ ਇੱਕ ਮਿੰਟ, ਪਹਿਲੇ ਚੈੱਕ ਮਿਲ ਗਿਆ ਸੀ, ਫਿਰ ਉਹਦਾ ਕੀ ਕੀਤਾ? ਜੇ ਪਹਿਲੇ ਚੈੱਕ ਮਿਲ ਗਿਆ ਸੀ 5 ਲੱਖ ਦਾ, ਉਹ ਕਿਉਂ ਬਾਉਂਸ ਹੋ ਗਿਆ ਫਿਰ?
ਹਾਂ, 5 ਲੱਖ ਤੋਂ ਉਹ ਬਾਉਂਸ ਕਿਉਂ ਹੋਇਆ?
ਪਹਿਲੇ ਨਹੀਂ ਸਾਨੂੰ ਚੈੱਕ ਪੂਰਾ ਹੀ ਮਿਲਿਆ, 5 ਲੱਖ ਦਾ ਨਹੀਂ ਹੀ ਮਿਲਿਆ। ਚੈੱਕ ਮਿਲਣ ਤੋਂ ਬਾਅਦ ਇਹ ਕਹਿੰਦੇ ਕਿ ਸਾਡੇ ਕੋਲ ਅਕਾਊਂਟ
ਕਿੰਨੇ ਦਾ ਚੈੱਕ ਮਿਲਿਆ ਸੀ ਉਹ?
ਇਹ ਰਕਮ ਕੁਛ 8 ਲੱਖ ਤੇ ਕੁਛ ਰਕਮ ਹੈ।
ਨਹੀਂ, ਰੌਲਾ ਆਪਾਂ ਪਿਆ ਉਹ ਤਾਂ ਕਰ ਰਹੇ ਆ, ਕਹਿੰਦੇ 5 ਲੱਖ ਦਾ ਮਿਲਿਆ ਵਾ।
ਨਹੀਂ, ਉਹ ਤੇ ਸਾਡੀਆਂ ਪਰਸਨਲ ਗੱਲਾਂ ਨਾ ਤੇ ਉਹ ਨਹੀਂ।
ਹਾਂ, ਤੇ ਫਿਰ ਤੁਹਾਨੂੰ ਤਾਂ ਪਤਾ ਨਾ ਚੈੱਕ ਆਇਆ, ਤੁਸੀਂ ਕਹਿੰਦੇ ਚੈੱਕ ਦਵਾ ਦਿਓ, ਜੇ ਚੈੱਕ ਆ ਹੀ ਗਿਆ ਫਿਰ ਉਹਦੇ ਚੈੱਕ ਬਾਉਂਸ ਕਿਉਂ ਹੋਇਆ, ਕੀ ਕਾਰਨ ਸੀ?
ਇਹ ਤੇ ਸਾਡੇ ਅਫਸਰ ਡਾਕਟਰ ਸਵਰਨਜੀਤ ਧਮਨ ਜੀ ਬੈਠੇ ਆ, ਉਹਨਾਂ ਕੋਲ ਕਨਫਰਮ ਆ ਕਿ ਕੀ ਹੈ ਤੇ ਇਹ ਨੰਬਰ 1 ਨੰਬਰ 'ਤੇ ਪੈਂਦੇ ਆ ਡਾਕਟਰ ਧਮਨ ਜੀ।
ਕਿਹੜੀ ਜਗ੍ਹਾ ਉਹ? ਚਲੋ।
ਚਲੋ।
ਲੋ ਜੀ, ਜੋ ਮਸਲਾ ਅੱਜ ਚੱਲ ਰਿਹਾ ਸੀ ਕਿ ਮੁਲਾਜ਼ਮ ਜਿਹੜੇ ਫੋਰ ਕਲਾਸ ਦੇ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਕਰੋਨਾ ਦੇ ਵਿੱਚ, ਕਿ ਉਹ ਜਿਹੜੇ ਅਮੀਰ ਘਰਾਣੇ ਦੇ ਨਾਲ ਅੰਦਰ ਵੜੇ ਸੀ, ਪਰ ਇਹਨਾਂ ਨੇ ਉਹ ਕਰੋਨਾ ਨੂੰ ਹਰਾਇਆ ਤੇ ਇਹ ਜਿੱਤ ਪ੍ਰਾਪਤ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਡੇ ਬਹੁਤ ਸਤਿਕਾਰਯੋਗ ਜਿਹੜੇ ਸੀਐਮਓ ਸਾਹਿਬ ਧਵਨ ਜੀ ਸਾਡੇ ਜੁੜ ਚੁੱਕੇ, ਧਰਨੇ ਦੇ ਸ਼ਾਮਲ ਹੋ ਚੁੱਕੇ ਆ ਔਰ ਇਹਨਾਂ ਨੂੰ ਭਰੋਸਾ ਦਿਖਾਇਆ ਵੀ ਅਸੀਂ ਜੋ ਇਹਨਾਂ ਦਾ ਹੱਕ ਪਹਿਲ ਦੇ ਦਿੱਤਾ ਜਾਵੇਗਾ। ਸਰ ਜੀ, ਕੀ ਆ ਮਸਲਾ ਕੀ ਅੱਜ?
ਸਰ, ਮਸਲਾ ਇਹ ਆ ਕਿ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਠੇਕੇਦਾਰ ਵੱਲੋਂ। ਉਹਦਾ ਕਾਰਨ ਇਹ ਆ ਕਿ ਕੁਛ ਸਾਡੇ ਕੋਲ ਪੈਸਿਆਂ ਦੀ ਸ਼ਾਰਟੇਜ ਸੀਗੀ, ਯੂਜ਼ਰ ਚਾਰਜੇਸ ਅਸੀਂ ਜਮ੍ਹਾਂ ਕਰਵਾਏ ਆ ਤੇ 2-4 ਦਿਨਾਂ ਚੋਂ ਪੈਸੇ ਵਾਪਸ ਆ ਜਾਂਦੇ ਹੁੰਦੇ ਆ। ਲੇਕਿਨ ਮੇਰਾ ਤਾਂ ਸਿਰਫ ਇੱਕੋ ਹੀ ਆ ਵੀ ਇਹ ਅਸੀਂ ਆਊਟਸੋਰਸ ਜਿਹੜਾ ਵੀ ਏਜੰਸੀ ਹਾਇਰ ਕੀਤੀ ਹੋਈ ਆ ਗਵਰਨਮੈਂਟ ਵੱਲੋਂ, ਤੇ ਅਗਰ ਕੋਈ ਤਨਖਾਹ 'ਚ ਥੋੜਾ ਬਹੁਤ ਕੋਈ ਪੈਸੇ ਮਿਲਣ 'ਚ ਦੇਰ ਸਵੇਰ ਆ, ਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੈ ਵੀ ਇਹਨਾਂ ਨੂੰ ਉਹ ਤਨਖਾਹ ਦੇਵੇ ਟਾਈਮ ਸਿਰ। ਸਰਕਾਰ ਵੱਲੋਂ ਤਾਂ ਪੈਸੇ ਥੋੜਾ ਜਿਹਾ ਲੇਟ ਦੇਰ ਸਵੇਰ ਹੁੰਦੀ ਰਹਿੰਦੀ ਹੈ, ਪੈਸੇ ਮਿਲਣੇ ਹੀ ਮਿਲਣੇ ਹੁੰਦੇ ਆ।
ਆਈ ਜਾਣੇ, ਆਈ ਜਾਣੇ।
ਅੱਜ ਤੱਕ ਕਦੀ ਵੀ ਸਰਕਾਰ ਤੋਂ ਪੈਸਾ ਕਿਸੇ ਦਾ ਮਰਿਆ ਨਹੀਂ।
ਨਹੀਂ ਮਰਿਆ।
ਕੁਝ ਮਤਲਬ ਪਾਲਿਸੀ ਮੈਟਰਸ ਹੁੰਦੇ ਆ, ਕੁਝ ਨਵੀਆਂ ਸਰਕਾਰ ਦੀਆਂ ਪਾਲਿਸੀਜ਼ ਆਉਂਦੀਆਂ ਹੈ, ਉਹਦੇ ਮੁਤਾਬਕ ਕਈ ਵਾਰੀ ਸਾਡੀਆਂ ਤਨਖਾਹਾਂ ਵੀ ਲੇਟ ਹੁੰਦੀਆਂ, ਲੇਕਿਨ ਇਹ ਥੋੜੀ ਵੀ ਕਦੀ ਕੋਈ ਤਨਖਾਹ ਮਰ ਗਈ ਹੈ।
ਲੇਟ ਹੋ
ਤੇ ਅਗਰ ਕੋਈ 10, 15, 20 ਦਿਨ ਦੀ ਦੇਰੀ ਆ, ਪੈਸੇ ਆਣੇ ਹੀ ਆਣੇ ਆ। ਗਵਰਨਮੈਂਟ ਨੇ ਅਸ਼ੋਰ ਕੀਤਾ, ਸਾਡੀ ਰੋਜ਼ ਵੀਸੀ ਹੁੰਦੀ ਆ ਵੀ ਪੈਸੇ ਆ ਜਾਣਗੇ, ਕੁਛ ਨਾ ਕੁਛ ਟੈਕਨੀਕਲ ਇਸ਼ੂਜ਼ ਹੁੰਦੇ ਆ, ਤੇ ਠੇਕੇਦਾਰ ਦੀ ਜ਼ਿੰਮੇਵਾਰੀ ਆ ਵੀ ਉਹ ਟਾਈਮ ਦਾ ਟਾਈਮ ਇਹਨਾਂ ਨੂੰ ਪੈਸੇ ਪਾਉਂਦਾ ਰਵੇ। ਅਸੀਂ ਜਦੋਂ ਵੀ ਸਾਡੇ ਕੋਲ ਪੈਸੇ ਆਉਂਦੇ, ਅਸੀਂ ਉਹਨੂੰ ਦੇਈ ਜਾਂਦੇ ਆ। ਅੱਜ ਤੱਕ ਕੋਈ 1 ਰੁਪਇਆ ਵੀ ਨਹੀਂ ਰੱਖਿਆ। ਲੇਕਿਨ ਇਹਨਾਂ ਦਾ ਜਿਹੜਾ ਚਲੋ ਮਸਲਾ ਜਾਇਜ਼ ਆ, ਮੈਂ ਇਹਨਾਂ ਦਾ ਕੰਸਰਨ ਬੜਾ ਸਖਤੀ ਨਾਲ ਇਹਨਾਂ ਦੇ ਕੰਟਰੈਕਟਰ ਨੂੰ ਕਨਵੇ ਕਰਤਾ ਹੈ ਵੀ ਦੇਖ, ਇਹਨਾਂ ਦੀ ਤੂੰ ਸੈਲਰੀ ਪਾ ਇੱਕ ਦੋ ਦਿਨਾਂ ਦੇ ਵਿੱਚ, ਤਾਂ ਕਿ ਹਸਪਤਾਲ ਦਾ ਕੰਮ ਸੁਚਾਰੂ ਢੰਗ ਨਾਲ ਚੱਲੇ। ਐਂਡ ਅਸੀਂ ਮਤਲਬ ਅੱਜ 5 ਲੱਖ ਦਾ ਚੈੱਕ ਕੱਟ ਵੀ ਦਿੱਤਾ ਹੈ, 5-7 ਲੱਖ ਰੁਪਏ ਜਿੱਦਣ ਯੂਜ਼ਰ ਚਾਰਜ 3-4 ਦਿਨਾਂ 'ਚ ਹੋਰ ਇਕੱਠੇ ਹੋ ਜਾਣੇ ਆ, ਫਿਰ ਉਹਨੂੰ ਹੋਰ ਪੈਸੇ ਮਿਲ ਜਾਣਗੇ।
ਤੇ ਸਰ ਜੀ, ਪਹਿਲਾਂ ਬਾਉਂਸ ਹੋ ਗਿਆ, ਉਹ ਕੀ ਗੱਲ ਹੈ?
ਨਹੀਂ, ਬਾਉਂਸ ਇਸ ਕਰਕੇ ਹੋਇਆ ਵੀ ਉਸੇ ਦਿਨ ਹੀ ਸਾਨੂੰ ਉਹ ਯੂਜ਼ਰ ਚਾਰਜੇਸ ਜਿਹੜੇ ਆ ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਉਣੇ ਪਏ। ਇੱਕ ਪ੍ਰੋਸੀਜਰ ਆ ਵੀ ਅਸੀਂ ਮਹੀਨੇ ਦੇ ਆਖਰੀ ਦਿਨਾਂ 'ਚ ਯੂਜ਼ਰ ਚਾਰਜੇਸ ਜਮ੍ਹਾਂ ਕਰਵਾਉਂਦੇ ਆ, 5-4 ਦਿਨਾਂ ਦੇ ਵਿੱਚ ਸਾਡੇ ਕੋਲੋਂ ਵਾਪਸ ਆ ਜਾਂਦੇ ਆ। ਤੇ ਉਸੇ ਕਰਕੇ ਉਹ ਠੇਕੇਦਾਰ ਦਾ ਹੀ ਸਾਡੇ ਤੇ ਪ੍ਰੈਸ਼ਰ ਸੀਗਾ ਵੀ ਜਲਦੀ ਜਲਦੀ ਕੱਢ ਦੋ। ਅਸੀਂ ਫਿਰ ਚੈੱਕ ਬਾਉਂਸ ਨਹੀਂ ਹੋਇਆ, ਮਤਲਬ ਚੈੱਕ ਅਸੀਂ ਵਾਪਸ ਲੈ ਲਿਆ ਵੀ ਅਜੇ ਇਹ
ਸਰ ਜੀ, ਇੱਕ ਬੇਨਤੀ ਸਾਡੀ ਸੁਣੋ, ਅਗਰ ਜੇ ਠੇਕੇਦਾਰ ਸਿਸਟਮ ਆ, ਫਿਰ ਠੇਕੇਦਾਰ ਜਿੱਥੋਂ ਮਰਜ਼ੀ ਇਹਨਾਂ ਨੂੰ ਦੇਵੇ ਤਨਖਾਹ। ਇਹ ਜੇ ਸਰ ਇੱਕ ਸਰ ਜੀ, ਜੇ ਸਰਕਾਰ ਤੋਂ ਤਾਂ ਸਰਕਾਰ ਪਾ 6 ਮਹੀਨੇ ਲੇਟ ਹੈ, ਜੇ ਕੋਈ ਨਹੀਂ ਜਰ ਜਾਣਗੇ।
ਐਗਜ਼ੈਕਟਲੀ, ਬਿਲਕੁਲ ਇਹੋ ਗੱਲ ਆ ਵੀ
ਜੇ ਠੇਕੇਦਾਰ ਸਿਸਟਮ ਹੈ, ਠੇਕੇਦਾਰ ਜਿੱਥੋਂ ਮਰਜ਼ੀ ਲਿਆ ਕੇ ਦੇਵੇ ਪੈਸੇ।
ਪੈਸੇ ਕਦੀ ਵੀ ਸਰਕਾਰੀ ਖਜ਼ਾਨੇ ਦੇ ਪੈਸੇ ਬਿਲਕੁਲ ਮਰਦੇ ਨਹੀਂ।
ਹਾਂ,
ਸਰਕਾਰ ਕੋਲ ਸਫੀਸ਼ੀਐਂਟ ਫੰਡ ਨੇ, ਸਿਹਤ ਵਿਭਾਗ ਬਹੁਤ ਵਧੀਆ ਤਰ੍ਹਾਂ ਚੱਲ ਰਿਹਾ ਹੈ। ਮਾਨਯੋਗ ਮੰਤਰੀ ਜੀ ਸਾਡੇ ਖੁਦ ਡਾਕਟਰ ਨੇ ਐਂਡ ਉਹਨਾਂ ਨੂੰ ਸਾਰਾ ਸਿਸਟਮ ਪਤਾ ਹੈ। ਜੇ 10-15 ਦਿਨ ਦੀ ਡਿਲੇ ਆ ਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੈ ਵੀ ਇਹਨਾਂ ਨੂੰ ਟਾਈਮ ਸਿਰ ਪੈਸੇ ਦੇਵੇ। ਐਂਡ ਉਹ ਪੈਸੇ ਇਹਨਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ ਅਸੀਂ ਬੈਠੇ ਆ, ਕੁਝ ਨਹੀਂ ਹੋਣ ਲੱਗਾ, ਇਹਨਾਂ ਨੂੰ ਤਨਖਾਹ ਦਵਾਵਾਂਗੇ।
ਤੇ ਜੇ ਠੇਕੇਦਾਰ ਭੱਜ ਜਾਂਦਾ ਸਰ ਜੀ, ਕੀ ਕਰਨਗੇ ਕੱਲ? Thank you ਜੀ, ਓਕੇ। ਮਲਕੀਤ ਸਿੰਘ ਬਰਾੜ ਸਾਹਿਬ ਜੋ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਪ੍ਰੈਸ ਦੇ। ਅੱਜ ਜਿਹੜਾ ਸਮੱਸਿਆ ਖੜੀ ਹੋਈ ਆ, ਕੀ ਕਾਰਨ ਹੈ ਇਹਦਾ?
ਦੇਖੋ, ਜਿਹੜੀ ਆਊਟਸੋਰਸ ਭਰਤੀ ਦੇ ਮੁਲਾਜ਼ਮ ਨੇ, ਹਸਪੀਟਲ ਦੀ ਰੀੜ੍ਹ ਦੀ ਹੱਡੀ ਵਜੋਂ ਕੰਮ ਕਰਦੇ ਨੇ। ਇਹਨਾਂ ਤੋਂ ਬਗੈਰ ਹਸਪੀਟਲ ਦੇ ਕਈ ਕੰਮ ਜਿਹੜੇ ਰੁਕ ਸਕਦੇ ਨੇ ਔਰ ਇਹਨਾਂ ਜਿਹੜੀਆਂ ਤਨਖਾਹਾਂ ਦਾ ਮਸਲਾ ਹੈ, ਅਸੀਂ ਵੀ ਠੇਕੇਦਾਰ ਨੂੰ ਅਪੀਲ ਕਰਦੇ ਹਾਂ ਜੋ
ਸਰ ਜੀ, ਪ੍ਰੈਸ ਅਪੀਲ ਨਹੀਂ ਕਰਦੀ, ਪ੍ਰੈਸ ਜੋ ਆਪਣਾ ਕੰਮ ਕਰਦੀ, ਬੁਲੰਦ ਆਵਾਜ਼ ਕਰਨੀ, ਅਪੀਲ ਨਹੀਂ ਕਰਨੀ ਸਰ ਜੀ, ਇਹਨਾਂ ਦੀ ਆਵਾਜ਼ ਬੁਲੰਦ ਕਰਨੀ।
ਇਹਨਾਂ ਦੀ ਆਵਾਜ਼ ਬੁਲੰਦ ਹੋ ਰਹੀ ਆ, ਮੀਡੀਆ ਦੇ ਜ਼ਰੀਏ ਵੀ ਹੋ ਰਹੀ ਆ। ਇਹਨਾਂ ਨੇ ਲਿਖਤੀ ਤੌਰ ਤੇ ਵੀ ਜਿਹੜੇ ਠੇਕੇਦਾਰ ਨੂੰ ਔਰ ਸਿਵਲ ਹਸਪਤਾਲ ਧਵਨ ਸਾਹਿਬ ਨੂੰ ਵੀ ਲਿਖਤੀ ਤੌਰ ਤੇ ਜਿਹੜੇ ਕੰਪਲੇਂਟਾਂ ਕੀਤੀਆਂ ਨੇ ਔਰ ਆਸ ਆ ਕਿ ਜਲਦੀ ਇਹਨਾਂ ਦੀ ਜਿਹੜਾ ਮਸਲਾ ਜਿਹੜਾ ਹੱਲ ਹੋ ਜਾਵੇ।
ਸਰ ਜੀ, ਇੱਕ ਗੱਲ ਸੁਣੋ ਬਰਾੜ ਸਾਹਿਬ, ਜੇ 4 ਮਹੀਨੇ ਤਨਖਾਹ ਨਹੀਂ ਮਿਲੇ ਨਾ, ਬੱਚੇ ਕੀ ਕਰਨਗੇ ਵਿਚਾਰੇ? ਗਰੀਬ ਅਵਸਥਾ, ਜਿਹੜੇ ਕਰੋਨਾ ਨੂੰ ਰੋਣ ਵਾਲੇ ਤੇ ਆਪ ਅੱਜ ਤਨਖਾਹ ਕੋਲ ਆਪ ਹਾਰ ਰਹੇ ਨੇ। ਕੀ ਉਹ ਠੇਕੇਦਾਰ ਫਿਰੋਜ਼ਪੁਰ ਦਾ ਬੈਠਾ?
ਪ੍ਰਸ਼ਾਸਨ ਲੱਗਾ ਜੀ, ਇਸੇ ਕੰਮ ਵਾਸਤੇ ਲੱਗਾ ਹੈ। ਪਿਛਲੇ ਚਲੋ ਲੇਟ ਹੋ ਗਿਆ ਕੰਮ, ਅੱਗੇ ਕਾਰਵਾਈ ਇਹਨਾਂ ਦੇ ਹੱਕ ਦੇ ਵਿੱਚ ਚੱਲ ਰਹੀ ਆ, ਤਾਂ ਆਸ ਆ ਵੀ ਜਲਦੀ ਇਹਨਾਂ ਨੂੰ ਪੈਸੇ ਜਿਹੜੇ ਮਿਲ ਜਾਣਗੇ।
ਲਓ ਜੀ, ਅੱਜ ਸਾਡੇ ਨਾਲ ਧਵਨ ਜੀ ਇੱਥੇ ਜਿਹੜੇ ਐਸਐਮਓ, ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਆ ਵੀ ਇਹਨਾਂ ਦਾ ਜੋ ਹੱਕ ਅਸੀਂ ਦਿੱਤਾ ਜਾਏਗਾ। ਅਗਰ ਠੇਕੇਦਾਰ ਕਿਸੇ ਤਰ੍ਹਾਂ ਵੀ ਉਹ ਪੈਸਿਆਂ ਦੇ ਕੁਤਾਹੀ ਕਰਦਾ ਵਾ, ਤਾਂ ਇਹ ਜਿਹੜਾ ਸਿਵਲ ਹਸਪਤਾਲ ਦੇ ਜਿਹੜੇ ਇਸ ਤੋਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇਹਨਾਂ ਦੀ ਤਨਖਾਹਾਂ ਦਾ ਪਾਬੰਦ ਹੋਏਗਾ ਔਰ ਜੇ ਨਹੀਂ ਹੋਏਗਾ ਤਾਂ ਠੇਕੇਦਾਰ ਜਿਹੜਾ ਨਵਾਂ ਲਾਗੂ ਕਰਕੇ ਇਹਨਾਂ ਦਾ ਜੋ ਵਾਜਬ ਤਨਖਾਹਾਂ ਇਹਨਾਂ ਦਿੱਤੀਆਂ ਜਾਣਗੀਆਂ।